ਹਾਂਜੀ ਬਈ ਦੋਸਤੋ, ਤੇ ਰਾਜਾ ਵੜਿੰਗ ਸਾਹਿਬ ਬੋਲਿਆ ਸੁਖਬੀਰ ਬਾਦਲ ਹੋਰਾਂ ਬਾਰੇ ਤੇ ਉਹਨਾਂ ਦੀ ਬੱਸਾਂ ਜਿਹੜੀਆਂ ਉਹਨਾਂ ਨੇ ਪਾਣੀ ਵਾਲੀ ਚਲਾਈ ਸੀਗੀਆਂ। ਆਓ ਸੁਣਦੇ ਹਾਂ ਕੀ ਕਹਿੰਦੇ ਆ ਤੇ ਕੀ ਕੁਝ ਦੱਸਣਾ ਚਾਹ ਰਹੇ ਆ।
ਸੁਖਬੀਰ ਬਾਦਲ ਜੀ ਕਹਿੰਦੇ ਸੀ ਪਾਣੀ 'ਚ ਬੱਸ ਆਊਗੀ, ਫਿਰ ਉਹ ਸੜਕ ਤੇ ਚੱਲੂਗੀ। ਹੁਣ ਉਹ ਗੱਲ ਤਾਂ ਨਹੀਂ ਚੱਲੀ। ਹੁਣ ਉਹ ਕਹਿਣਗੇ ਪਾਣੀ ਵਾਲੀ ਬੱਸ ਜਿਹੜੀ ਪਾਣੀ 'ਚ ਚੱਲੇਗੀ, ਫਿਰ ਸੜਕ ਤੇ ਚੱਲੇਗੀ, ਫਿਰ ਸੜਕ ਤੋਂ ਬਾਅਦ ਉਹ ਅਸਮਾਨ 'ਚ ਉੱਡ ਜਾਏਗੀ, ਫਿਰ ਉਹਦੇ ਤੋਂ ਮੈਂ ਛਟੀ ਲੈ ਕੇ ਬਾਦਲ ਬੱਦਲਾਂ ਨੂੰ ਹਿਲਾਵਾਂਗਾ ਤੇ ਫਿਰ ਬਾਰਿਸ਼ ਹੋਇਆ ਕਰੇਗੀ। ਉਹ ਸੁਖਬੀਰ ਜੀ ਇਹ ਵੀ ਕਹਿ ਸਕਦੇ। ਕਦੇ ਸੁਖਬੀਰ ਸਿੰਘ ਬਾਦਲ ਜੀ ਨੇ ਇਹ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬੱਸ ਫੜ ਕੇ ਥਾਣੇ 'ਚ ਦੇ ਸਕਦਾ ਹੈ। ਰਾਜਾ ਵੜਿੰਗ ਇਸ ਕਰਕੇ ਸੁਪਨੇ 'ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਰਨੀਆ ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ, ਉਹਦੇ ਤੇ ਰਾਜੇ ਵੜਿੰਗ ਨੇ ਨੱਥ ਪਾਈ ਤੇ ਰੋਜ਼ਾਨਾ ਬਾਦਲ ਵਾਲਿਆਂ ਦੀਆਂ ਬੱਸਾਂ ਫੜ ਕੇ ਮੈਂ ਅੰਦਰ ਦਿੱਤੀਆਂ। ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜ੍ਹ ਜਾਓ, PRTC ਦੀ ਬੱਸ ਚੜ੍ਹ ਜਾਓ, ਰੋਡਵੇਜ਼ ਦੀ, ਮੈਂ ਤੁਹਾਨੂੰ ਲੈ ਕੇ ਚੱਲਾਂਗਾ ਕੱਲ ਪਰਸੋਂ ਬੱਸ ਅੱਡੇ 'ਚ। ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਬਿਹਤਰੀਨ ਟਰਾਂਸਪੋਰਟ ਮੰਤਰੀ ਕੌਣ ਰਿਹਾ ਹੈ? ਇਹ ਡਰਾਈਵਰ ਤੇ ਕੰਡਕਟਰ ਨੂੰ ਪੁੱਛਣੀ ਹੈ ਔਰ ਮੈਂ ਤੁਹਾਨੂੰ ਕਹੂੰਗਾ ਜਾ ਕੇ ਫੀਡਬੈਕ ਲੈ ਕੇ ਆਇਓ ਤੇ ਉਹ ਤੁਹਾਨੂੰ ਕਹਿਣਗੇ, ਮੈਂ ਆਸ ਕਰਦਾ ਕਿ ਉਹ ਕਹਿਣਗੇ ਕਿ ਰਾਜਾ ਵੜਿੰਗ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਅੱਜ ਤੱਕ ਰਿਹਾ। ਔਰ ਸੁਖਬੀਰ ਬਾਦਲ ਜੀ ਨੂੰ ਜੋ ਲੋਕ ਕਹਿੰਦੇ ਆ, ਉਹ ਮੈਂ ਨਹੀਂ ਕਹਿਣਾ, ਕਿਉਂਕਿ ਹੁਣ ਇਹ ਮਰਿਆਦਾ ਤੋਂ ਥੱਲੇ ਹੋ ਜਾਏਗਾ।
ਤੁਹਾਡੇ ਟਾਈਮ ਦੇ ਉੱਤੇ, ਸਰਕਾਰ ਦੇ ਟਾਈਮ ਦੇ ਉੱਤੇ 650 ਕਰੋੜ ਲੈ ਕੇ ਆਏ ਸੀ ਰਵਨੀਤ ਸਿੰਘ ਬਿੱਟੂ। ਲੱਗਦਾ ਕਿ ਉਹਨਾਂ ਨੇ ਕੰਮ ਕੀਤਾ?
ਮੈਨੂੰ ਪਤਾ ਨਹੀਂ ਹੈ ਕਿਹੜਾ 650 ਕਰੋੜ ਰੁਪਇਆ ਆਇਆ ਜਾਂ ਕਿੱਥੇ ਆਇਆ। Could you show me the letter ਕਿ 650 ਕਰੋੜ ਰੁਪਇਆ ਕਿੱਥੋਂ ਆਇਆ? ਕਾਗਜੀ ਪੱਤਰੀ ਆਇਆ। ਜਿੰਨਾ ਚਿਰ ਅਥੈਂਟਿਸਿਟੀ ਕੋਈ ਨਾ ਹੋਵੇ, ਕਿਸੇ ਤੋਂ ਸੁਣੀ ਸੁਣਾਈ ਗੱਲ, ਵੇਅਰ is that 650 crore ਰੁਪਏ?
ਰਵਨੀਤ ਸਿੰਘ ਬਿੱਟੂ ਖੁਦ ਹੀ ਕਹਿ ਰਹੇ ਸੀਗੇ
ਬਿੱਟੂ ਨੇ ਕਿਹਾ ਸਰ, ਬਿੱਟੂ ਜੀ ਨੇ ਕਿਹਾ।
ਕਹਿਣਾ ਤੇ ਕਰਨੀ ਚ ਮੈਨੂੰ ਉਹਦੀ ਚਿੱਠੀ, ਅਲਾਟਮੈਂਟ ਸਿਸਟਮ ਕਿਹਨੇ ਦਿੱਤਾ, ਉਹ ਪਤਾ ਲੱਗਣਾ ਚਾਹੀਦਾ ਹੈ। ਕੌਣ ਲੈ ਕੇ ਆਏ ਸੀ?
ਸਰ, ਕੇਂਦਰ ਸਰਕਾਰ ਤੋਂ ਲੈ ਕੇ ਆਏ ਸੀਗੇ ਰਵਨੀਤ ਸਿੰਘ ਬਿੱਟੂ।
ਮੈਂ ਕਿਹਾ ਮੈਂ ਕਿਹਾ ਦੱਸਣ, ਕੋਈ ਸਬੂਤ ਕਰਨ।
ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ, ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਕਹਿੰਦੇ ਲੈ ਕੇ ਆਏ।
ਹਾਂ, ਇਹ ਸਮਾਰਟ ਸਿਟੀ ਜਿਹੜਾ ਪ੍ਰੋਜੈਕਟ ਹੈ, ਵੈਸੇ ਵੀ ਇਹ ਪੂਰੇ ਦੇਸ਼ ਨੂੰ ਜਿਹੜਾ ਮਿਲਿਆ ਸੀਗਾ, ਨਾਟ because of Ludhiana, Bittu ਕਰਕੇ। ਬਿੱਟੂ ਜੀ ਕੋਈ ਵੱਖਰੀ ਚੀਜ਼ ਅਗਰ ਲੈ ਕੇ ਆਏ ਤਾਂ ਪਲੀਜ਼ ਮੈਨੂੰ ਦੱਸਣ, ਮੈਂ ਉਹਨਾਂ ਨੂੰ ਧੰਨਵਾਦ ਕਰਾਂਗਾ। ਔਰ ਲੁਧਿਆਣੇ ਦੇ ਲੋਕਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਹੈ।
ਸਰ, ਉਹ ਕਹਿ ਰਹੇ ਕਾਂਗਰਸ 'ਚ ਰਹਿ ਕੇ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ, ਤਾਂ ਹੀ ਇਸੇ ਕਰਕੇ ਮੈਂ ਵਿਕਾਸ
ਉਹ ਯਾਰ, ਜਦੋਂ modi ਜੀ ਨਾਲ ਇੱਕ ਗੱਲ ਸੀ ਤੁਹਾਡੀ, ਅਸੀਂ ਕਿਹਨੇ ਰੋਕਿਆ ਕੰਮ ਕਰਨ ਤੋਂ? ਟੈਲੀਫੋਨ ਚੱਕਣ ਤੋਂ ਵੀ ਕਾਂਗਰਸ ਪਾਰਟੀ, rahulgandhi ਰੋਕ ਰਿਹਾ ਸੀ। ਤੇ that's why ਮੈਂ ਕਿਹਾ ਇਹ ਗੋਸ਼ਤ ਦੀ ਤਰ੍ਹਾਂ ਹੈ ਕੰਮ, ਕਿ ਉਹ ਸੁਣਿਆ ਤਾਂ ਹੁੰਦਾ ਹੈ ਲੇਕਿਨ ਕਿਸੇ ਨੇ ਵੇਖਿਆ ਨਹੀਂ ਹੁੰਦਾ। ਐਮਪੀ ਸਾਹਿਬ ਸੁਣੇ ਤਾਂ ਹੈ ਕਿ ਰਵਨੀਤ ਬਿੱਟੂ ਨਾਮ ਦਾ ਇੱਕ ਐਮਪੀ ਹੈਗਾ, ਲੇਕਿਨ ਕਿਸੇ ਨੇ ਵੇਖਿਆ ਨਹੀਂ। ਸੋ ਟੈਲੀਫੋਨ ਕਰਨ, ਟੈਲੀਫੋਨ ਚੱਕਣ ਤੇ ਕੋਈ ਰੋਕ ਸੀ rahulgandhi ਵੱਲੋਂ, ਕਾਂਗਰਸ ਪਾਰਟੀ ਵੱਲੋਂ? ਲੋਕਾਂ ਦੇ ਮਨ ਦੀ ਪੀੜਾ, ਲੋਕਾਂ ਦੇ ਦੁੱਖ ਸੁੱਖ ਚ ਨਹੀਂ ਆਏ, ਕਿਸੇ ਨੇ ਵੇਖਿਆ ਹੈ? ਗਊਸ਼ਾਲਾ ਕਾਲ ਰਿਕਾਰਡ ਕਢਾ ਲਓ, 10 ਸਾਲਾਂ ਦੀ ਕਾਲ ਰਿਕਾਰਡ ਕਢਾਓ। ਜਿੰਨੀਆਂ ਕਾਲਸ ਬਿੱਟੂ ਜੀ ਨੇ ਰਿਸੀਵ ਕੀਤੀਆਂ ਹੋਣੀਆਂ, ਉਨੀਆਂ ਤਾਂ ਮੈਂ 10 ਦਿਨਾਂ 'ਚ ਰਿਸੀਵ ਕਰ ਲੈਣੀਆਂ।
ਸਰ, ਸਰਕਾਰੀ ਕੋਠੀ ਦਾ ਕਿਰਾਇਆ ਵੀ ਨਹੀਂ
ਨਹੀਂ ਦਿੱਤਾ ਸਰਕਾਰੀ ਕੋਠੀ ਦਾ ਕਿਰਾਇਆ।
ਸਰ, ਪਰ ਕਿਤੇ ਨਾ
ਉਹ ਹੁਣ ਐਨਓਸੀ ਜਿਹੜੀ ਆ, ਉਹ ਲੈਣ ਤੋਂ ਪਹਿਲਾਂ ਕਾਗਜ਼ ਰੱਦ ਹੋ ਜਾਣਗੇ, ਹੁਣ ਦੇ ਦੇਗਾ। ਹੁਣ ਵੀ ਜਿਹੜੀਆਂ ਸਰਕਾਰੀ ਕੋਠੀਆਂ, ਕੁਝ ਲੋਕ ਸਰਕਾਰੀ ਕੋਠੀਆਂ ਦੇ ਵਿੱਚ ਹੀ ਸਿਮਟ ਕੇ ਰਹਿ ਗਏ ਤੇ ਸਿਕਿਉਰਿਟੀ 'ਚ ਹੀ ਸਿਮਟ ਕੇ ਰਹਿ ਗਏ। ਜਨਤਾ ਦਾ ਬਹੁਤ ਵੱਡਾ ਪ੍ਰੇਮ ਜਿਹੜਾ ਬਿੱਟੂ ਜੀ ਨੂੰ ਮਿਲਿਆ ਸੀ, ਪਰ ਮੈਨੂੰ ਲੱਗਦਾ ਇਹ ਛੋਟੇ ਛੋਟੇ ਜਿਹੜੇ ਲਾਲਚ ਹੈ ਨਾ, ਇਹਨਾਂ ਨੇ ਬਿੱਟੂ ਜੀ ਮੇਰੇ ਭਰਾ ਦੇ ਜੀਵਨ ਤੇ ਕੁਐਸਚਨ ਮਾਰਕ ਲਾਤਾ, ਸਵਾਲੀਆ ਚਿੰਨ੍ਹ ਖੜਾ ਕਰਤਾ।
ਸਰ, ਸੁਖਬੀਰ ਸਿੰਘ ਬਾਦਲ ਸਰ
ਔਰ ਮੈਂ ਤੁਹਾਨੂੰ ਇਹ ਵੀ ਕਰਾਂਗਾ, ਬਿੱਟੂ ਜੀ, ਹੈਲੋ ਬਿੱਟੂ ਜੀ, ਮੈਂ ਸਮਝਦਾ ਹਾਂ ਕਿ ਜਿਵੇਂ ਚੁਣਾਵੀ ਸੈਲਾਨੀ ਲੁਧਿਆਣੇ ਚ ਆਉਂਦਾ ਹੈ, ਉਹ ਇਸ ਤਰ੍ਹਾਂ ਆਉਂਦੇ ਆ।
ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ
ਇਹਨਾਂ ਦਾ ਨਾਮ ਰੱਖਿਆ ਮੈਂ ਚੁਣਾਵੀ
ਸਲਾਮ।
ਸੈਲਾਨੀ, ਯਾਨੀ ਕਿ ਟੂਰਿਸਟ, ਇਲੈਕਟ੍ਰੋਲ ਟੂਰਿਸਟ। ਜਦੋਂ ਚੁਣਾਵ ਹੁੰਦਾ ਉਦੋਂ ਬਿੱਟੂ ਜੀ ਵਿਖਦੇ ਆ, ਇਹ ਚੁਣਾਵੀ ਸੈਲਾਨੀ ਦੀ ਤਰ੍ਹਾਂ ਹੈ ਮੇਰੇ ਭਰਾ ਬਿੱਟੂ ਜੀ।
ਟਿੱਪਣੀ ਕਰੇ ਗਏ
ਸੁਖਬੀਰ, ਕੀ ਕਿਹਾ ਸੁਖਬੀਰ ਜੀ ਨੇ?
ਕਹਿੰਦੇ ਟਰਾਂਸਪੋਰਟ ਮੰਤਰੀ ਰਹੇ ਨੇ, ਕਹਿੰਦੇ ਘੁਟਾਲਾ ਬੜਾ ਵੱਡਾ ਕੀਤਾ।
ਬੱਸਾਂ ਨੂੰ ਲੈ ਕੇ ਰੁਕਿਆ।
ਕਿਉਂਕਿ ਤੁਹਾਡੀਆਂ ਬੱਸਾਂ ਰਾਜੇ ਵੜਿੰਗ ਨੇ ਫੜੀਆਂ ਵਾਰੀ ਵਾਰੀ ਸੁਪਨੇ 'ਚ। ਆਦਰਨੀਆ ਸੁਖਬੀਰ ਸਿੰਘ ਬਾਦਲ ਜੀ, ਮੈਂ ਕਦੇ ਨਹੀਂ ਇਹੋ ਜਿਹੀ ਗੱਲ ਕਹਿਣਾ ਚਾਹੁੰਦਾ, ਪਰ ਜਦੋਂ ਤੁਸੀਂ ਇਹੋ ਜਿਹੀ ਨੀਵੀਂ ਗੱਲ ਕਰੋਗੇ ਫਿਰ ਮੈਨੂੰ ਉਹਦਾ ਜਵਾਬ ਉਵੇਂ ਦੇਣਾ ਪੈਣਾ। 60 ਸਾਲਾਂ ਦੀ ਉਮਰ 'ਚ ਕਦੇ ਸੁਖਬੀਰ ਸਿੰਘ ਬਾਦਲ ਜੀ ਨੇ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬੱਸ ਫੜ ਕੇ ਥਾਣੇ 'ਚ ਦੇ ਸਕਦਾ ਹੈ। ਰਾਜਾ ਵੜਿੰਗ ਇਸ ਕਰਕੇ ਸੁਪਨੇ 'ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਰਨੀਆ ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ, ਉਹਦੇ ਤੇ ਰਾਜੇ ਵੜਿੰਗ ਨੇ ਨੱਥ ਪਾਈ ਤੇ ਰੋਜ਼ਾਨਾ ਬਾਦਲ ਵਾਲਿਆਂ ਦੀਆਂ ਬੱਸਾਂ ਫੜ ਕੇ ਮੈਂ ਅੰਦਰ ਦਿੱਤੀਆਂ। ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜ੍ਹ ਜਾਓ, ਪੀਆਰਟੀਸੀ ਦੀ ਬੱਸ ਚੜ੍ਹ ਜਾਓ, ਰੋਡਵੇਜ਼ ਦੀ, ਮੈਂ ਤੁਹਾਨੂੰ ਲੈ ਕੇ ਚੱਲਾਂਗਾ ਕੱਲ ਪਰਸੋਂ ਬੱਸ ਅੱਡੇ 'ਚ। ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਬਿਹਤਰੀਨ ਟਰਾਂਸਪੋਰਟ ਮੰਤਰੀ ਕੌਣ ਰਿਹਾ ਹੈ, ਇਹ ਡਰਾਈਵਰ ਤੇ ਕੰਡਕਟਰ ਨੂੰ ਪੁੱਛਣੀ ਹੈ। ਔਰ ਮੈਂ ਤੁਹਾਨੂੰ ਕਹੂੰਗਾ ਜਾ ਕੇ ਫੀਡਬੈਕ ਲੈ ਕੇ ਆਇਓ ਤੇ ਉਹ ਤੁਹਾਨੂੰ ਕਹਿਣਗੇ, ਮੈਂ ਆਸ ਕਰਦਾ ਕਿ ਉਹ ਕਹਿਣਗੇ ਕਿ ਰਾਜਾ ਵੜਿੰਗ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਅੱਜ ਤੱਕ ਦਾ ਰਿਹਾ। ਔਰ ਸੁਖਬੀਰ ਬਾਦਲ ਜੀ ਨੂੰ ਜੋ ਲੋਕ ਕਹਿੰਦੇ ਹੈ ਉਹ ਮੈਂ ਨਹੀਂ ਕਹਿਣਾ, ਕਿਉਂਕਿ ਹੁਣ ਇਹ ਮਰਿਆਦਾ ਤੋਂ ਥੱਲੇ ਹੋ ਜਾਏਗਾ। ਉਹ ਹਾਂ, ਉਹ ਤਾਂ ਪਾਣੀ ਵਾਲੀ ਬੱਸ, ਹੁਣ ਉਹਨਾਂ ਦਾ ਇੱਕ ਪਹਿਲਾਂ ਸੁਖਬੀਰ ਬਾਦਲ ਜੀ ਕਹਿੰਦੇ ਸੀ ਪਾਣੀ 'ਚ ਬੱਸ ਆਊਗੀ, ਫਿਰ ਉਹ ਸੜਕ ਤੇ ਚੱਲੂਗੀ। ਹੁਣ ਉਹ ਗੱਲ ਤਾਂ ਨਹੀਂ ਚੱਲੀ, ਹੁਣ ਉਹ ਕਹਿਣਗੇ ਪਾਣੀ ਵਾਲੀ ਬੱਸ।